ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਬਣਾਉਣ ਲੱਗੇ ਸੀ ਧੋਤੀ ਮੂੰਗੀ ਦੀ ਦਾਲ। ਇਹ ਦਾਲ ਆਪਾਂ ਵੈਸੇ ਤਾਂ ਪਹਿਲਾਂ ਵੀ ਮੈਂ ਵੀਡੀਓ ਪਾਈ ਹੋਈ ਆ ਤੇ ਇਸ ਕਰਕੇ ਹੁਣ ਅੱਜ ਫਿਰ ਤੋਂ ਮੈਂ ਬਣਾ ਰਹੀ ਹਾਂ। ਇਹਨੂੰ ਆਪਾਂ ਭਿਉਂ ਕੇ ਰੱਖਿਆ ਹੋਇਆ ਵਾ ਤੇ ਤੁਸੀਂ ਵੇਖ ਸਕਦੇ ਹੋ ਹਨਾ, ਪੋਲੀ ਹੋ ਚੁੱਕੀ ਆ, ਸੌਫਟ ਹੋ ਚੁੱਕੀ ਆ। ਤੇ ਉਹਦੇ ਵਾਸਤੇ ਤੜਕੇ 'ਚ ਆਪਾਂ ਥੋੜ੍ਹਾ ਜਿਹਾ ਤੇਲ ਪਾਇਆ ਵਾ, ਕਿਉਂਕਿ ਹੁਣ ਆਪਾਂ ਤੇਲ ਜਿਹੜਾ ਘੱਟ ਯੂਜ਼ ਕਰੀਦਾ ਵਾ। ਤੇ ਉਹਦੇ ਵਿੱਚ ਜੀਰਾ ਪਾ ਕੇ ਹੁਣ ਆਪਾਂ ਪਿਆਜ਼ ਭੁੰਨਦੇ ਪਏ ਹਾਂ। ਪਿਆਜ਼ ਤੋਂ ਬਾਅਦ ਆਪਾਂ ਇੱਧਰ ਅਦਰਕ, ਲਸਣ ਤੇ ਹਰੀ ਮਿਰਚ ਕੱਟ ਕੇ ਰੱਖੀ ਤੇ ਟਮਾਟਰ ਆਪਾਂ ਬਾਅਦ 'ਚੋਂ ਕੱਟਾਂਗੇ। ਤੇ ਹੁਣ ਹੁਣ ਇਹ ਭੁੱਜ ਚੁੱਕਿਆ ਤੇ ਹੁਣ ਆਪਾਂ ਇਹਦੇ 'ਚ ਅਦਰਕ ਤੇ ਲਸਣ ਪਾ ਦੇਵਾਂਗੇ। ਹਾਂਜੀ, ਇੱਧਰ ਆਪਾਂ ਦਹੀਂ ਬਣਾਉਣਾ ਸੀ ਤੇ ਉਹਦੇ ਵਾਸਤੇ ਆਪਾਂ ਤਵਾ ਜਿਹੜਾ ਰੱਖਿਆ ਹੋਇਆ ਸੀ, ਜੀਰਾ ਭੁੰਨਾਂਗੇ। ਗੈਸ ਆਪਾਂ ਬੰਦ ਕਰ ਦਿੱਤਾ ਹੋਇਆ ਸੀਗਾ ਤਵਾ ਗਰਮ ਕਰਕੇ ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਭੁੰਨ ਲਵਾਂਗੇ। ਜੇ ਭੁੰਨ ਕੇ ਪਾਈਏ ਤਾਂ ਟੇਸਟ ਬਹੁਤ ਵਧੀਆ ਆਉਂਦਾ ਵਾ, ਇੱਕ ਆਪਣੇ ਹਾਜ਼ਮੇ ਹੁਜ਼ਮੇ ਵਾਸਤੇ ਵਧੀਆ ਹੁੰਦਾ ਵਾ। ਤੇ ਹੁਣ ਆਪਾਂ ਦਹੀਂ ਬਣਾਵਾਂਗੇ, ਇਹਦੀ ਸਮੈਲ ਬਹੁਤ ਸੋਹਣੀ ਆ ਰਹੀ ਆ। ਦਾਲ ਰੈਡੀ ਕਰ ਲਾਂਗੇ ਤੇ ਨਾਲ ਦੀ ਨਾਲ ਆਪਾਂ ਇੱਧਰ ਦਹੀਂ ਬਣਾ ਲਾਂਗੇ। ਹਾਂਜੀ, ਹੁਣ ਆਪਾਂ ਪਾਵਾਂਗੇ ਲੂਣ। ਇਹ ਆਪਾਂ
ਸਵਾਦ ਅਨੁਸਾਰ।
ਹੁਣ ਪਾਵਾਂਗੇ ਹਲਦੀ, ਪਾਣੀ ਪਾ ਦੇਵਾਂਗੇ। ਇਹ ਪਾਣੀ ਆਪਾਂ ਗਰਮ ਕਰਕੇ ਰੱਖਿਆ ਹੋਇਆ ਸੀ। ਤੇ ਹੁਣ ਆਪਾਂ ਦਾਲ ਦਾ ਪਾਣੀ ਕੱਢ ਕੇ ਦਾਲ ਵਿੱਚ ਭੁੰਨ ਲਵਾਂਗੇ। ਹਾਂਜੀ, ਮੈਂ ਦੋ ਤੋਂ ਤਿੰਨ ਹਰੀਆਂ ਮਿਰਚਾਂ ਪਾਈਆਂ ਸੀ ਤੇ ਲਾਲ ਮਿਰਚਾਂ ਮੈਂ ਪਾਉਣੀਆਂ ਭੁੱਲ ਗਈ ਸੀ। ਹੁਣ ਆਪਾਂ ਲਾਲ ਮਿਰਚਾਂ ਵੀ ਪਾ ਦੇਵਾਂਗੇ ਤੇ ਨਾਲ ਦੀ ਨਾਲ ਆਪਣੀ ਦਾਲ ਵੀ ਪਾ ਦੇਵਾਂਗੇ। ਇਹਨੂੰ ਦੋ ਤੋਂ ਤਿੰਨ ਮਿੰਟ ਪੱਕਣ ਤੋਂ ਬਾਅਦ ਆਪਾਂ ਇਹਦੇ ਵਿੱਚ ਬਾਕੀ ਦਾ ਪਾਣੀ ਪਾ ਦੇਵਾਂਗੇ ਤੇ ਇਹਨੂੰ ਢੱਕ ਦੇਵਾਂਗੇ ਤੇ ਧਨੀਆ ਆਪਾਂ ਬਾਅਦ 'ਚ ਪਾਵਾਂਗੇ। ਲਓ ਜੀ, ਹੁਣ ਆਪਾਂ ਦਹੀਂ ਵੀ ਬਣਾ ਲੈਂਦੇ ਹਾਂ। ਲਓ ਜੀ, ਆਪਾਂ ਧਨੀਆ ਪਾ ਦਿੱਤਾ।
ਤੁਸੀਂ ਹਰੀ ਮਿਰਚ ਵੀ ਪਾ ਸਕਦੇ ਹੋ। ਆਪਾਂ ਇਸ ਤਰੀਕੇ ਨਾਲ ਇਹਦੇ ਚਾਰ ਪੀਸ ਕਰ ਲੈਣੇ ਆ। ਇਹਨੂੰ ਬਰੀਕ ਬਰੀਕ ਕੱਟ ਕੇ ਪਾਉਣਾ ਵਾ ਆਪਾਂ। ਇਹ ਬੱਚਿਆਂ ਦੇ ਕਹਿਣ ਤੇ ਮੈਂ ਪਾਉਣ ਲੱਗੀ ਆ। ਕਈ ਵਾਰ ਤਾਂ ਕਹਿ ਦਿੰਦੇ ਨਹੀਂ ਪਾਉਣੀ ਤੇ ਕਈ ਵਾਰ ਕਹਿ ਦਿੰਦੇ ਮੂੰਹ 'ਚ ਆਉਂਦੀ ਬਹੁਤ ਸਵਾਦ ਲੱਗਦੀ ਏ। ਸੋ ਇਸ ਕਰਕੇ ਮੈਂ ਬਰੀਕ ਬਰੀਕ ਕੱਟ ਰਹੀ ਹਾਂ। ਲਓ ਜੀ, ਹੁਣ ਆਪਾਂ ਜੀਰਾ ਪਾ ਦੇਵਾਂਗੇ। ਜੀਰਾ ਜਿੰਨਾ ਤੁਹਾਨੂੰ ਪਸੰਦ ਤੁਸੀਂ ਓਨਾ ਪਾ ਸਕਦੇ ਹੋ। ਜੇਕਰ ਜ਼ਿਆਦਾ ਪਸੰਦ ਆ ਜ਼ਿਆਦਾ ਪਾ ਸਕਦੇ, ਥੋੜ੍ਹਾ ਪਸੰਦ ਆ ਥੋੜ੍ਹਾ ਪਾ ਸਕਦੇ। ਤੇ ਹੁਣ ਆਪਾਂ ਸਵਾਦ ਅਨੁਸਾਰ ਇਹਦੇ 'ਚ ਲੂਣ ਵੀ ਪਾਵਾਂਗੇ। ਕਾਲੀ ਲੂਣ ਮਿਰਚ ਆ, ਇਹਨੂੰ ਆਪਾਂ ਥੋੜ੍ਹੀ ਜਿਹੀ ਪਾ ਕੇ ਮਿਕਸ ਕਰਕੇ ਇੱਕ ਵਾਰ ਲੂਣ ਚੈੱਕ ਕਰ ਲਵਾਂਗੇ, ਬਾਕੀ ਪਾ ਲਾਂਗੇ। ਲਓ ਜੀ, ਅਸੀਂ ਬੱਚਿਆਂ ਨੂੰ ਟੇਸਟ ਕਰਵਾਇਆ, ਦਹੀਂ ਪਸੰਦ ਆਇਆ ਉਹਨਾਂ ਨੂੰ। ਤੁਸੀਂ ਵੀ ਇਸ ਤਰੀਕੇ ਨਾਲ ਬਣਾਇਓ
ਤੇ ਖਾਇਓ।
ਲਓ ਜੀ, ਆਪਣੀ ਦਾਲ ਬਣ ਕੇ ਹੋ ਚੁੱਕੀ ਹੈ ਰੈਡੀ ਤੇ ਹੁਣ ਆਪਾਂ ਇਹਦੇ 'ਚ ਲਾਸਟ ਧਨੀਆ ਪਾ ਦੇਵਾਂਗੇ। ਲਓ ਜੀ, ਇਹ ਵੀ ਦਿੱਤਾ ਆਪਾਂ ਕੱਟ ਕੇ ਪਾ ਤੇ ਦਾਲ ਤੁਸੀਂ ਆਪਣੀ ਵੇਖ ਸਕਦੇ ਹੋ ਹਨਾ ਕਿ ਵਧੀਆ ਬਣ ਚੁੱਕੀ ਆ, ਬਿਲਕੁਲ ਘੁਲ ਚੁੱਕੀ ਆ। ਤੇ ਤੁਸੀਂ ਜੇਕਰ ਤੁਹਾਨੂੰ ਸਾਡਾ ਤਰੀਕਾ ਵਧੀਆ ਲੱਗਦਾ ਤੇ ਇਸ ਤਰੀਕੇ ਨਾਲ ਤੁਸੀਂ ਵੀ ਬਣਾਇਓ ਤੇ ਖਾਇਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਲਦੀ ਮਿਲਦੇ ਅਗਲੀ ਨਵੀਂ ਰੈਸਪੀ ਦੇ ਨਾਲ। ਤੇ ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਕਰਨਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।